ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਜਾਣਕਾਰੀ ਦੇ ਨਾਲ। ਜੇ ਤੁਸੀਂ ਚਾਹੁੰਦੇ ਹੋ ਕਿ ਜਿਵੇਂ ਦੇ 10 ਸਾਲ ਪਹਿਲਾਂ ਲੱਗਦੇ ਸੀ ਉਵੇਂ ਦੇ ਹੀ ਰਹੋ, ਜੇ ਤੁਸੀਂ ਚਾਹੁੰਦੇ ਹੋ ਸਾਰਾ ਦਿਨ ਭੱਜੇ ਫਿਰੋ ਤੇ ਥਕਾਵਟ ਨਾ ਹੋਵੇ, ਤੇ ਜੇ ਤੁਸੀਂ ਚਾਹੁੰਦੇ ਹੋ ਸਾਰਾ ਦਿਨ ਕਾਵਾਂ ਰੌਲੀ ਪਾ ਕੇ ਵੀ ਦਿਮਾਗੀ ਤੌਰ ਤੇ ਤਰੋਤਾਜ਼ਾ ਮਹਿਸੂਸ ਕਰਨਾ ਚਾਹੁੰਦੇ ਹੋ। ਅੱਜ ਕੱਲ੍ਹ ਦੇ ਜੀਵਨ ਵਿੱਚ ਮਨੁੱਖ ਦਾ ਸਰੀਰ ਨਾਲੋਂ ਦਿਮਾਗੀ ਕੰਮਕਾਜ ਵੱਧ ਗਿਆ ਹੈ। ਇਸ ਦੇ ਕਾਰਨ ਬਹੁਤ ਸਾਰੇ ਕੰਮਕਾਜੀ ਲੋਕ ਲੋੜੀਂਦੀ ਊਰਜਾ ਦੀ ਕਮੀ ਕਾਰਨ ਦਿਮਾਗੀ ਅਤੇ ਸਰੀਰਕ ਕਮਜ਼ੋਰੀ ਦਾ ਸ਼ਿਕਾਰ ਹੋ ਜਾਂਦੇ ਹਨ, ਜਿਸ ਦੇ ਨਾਲ ਉਹਨਾਂ ਦੀਆਂ ਬਿਮਾਰੀਆਂ ਨਾਲ ਲੜਨ ਵਾਲੀ ਸ਼ਕਤੀ ਕਮਜ਼ੋਰ ਹੁੰਦੀ ਜਾਂਦੀ ਹੈ ਅਤੇ ਉਹ ਉਮਰ ਤੋਂ ਪਹਿਲਾਂ ਬੁੱਢੇ ਜਾਪਣ ਲੱਗਦੇ ਹਨ। ਅੱਜ ਅਸੀਂ ਤੁਹਾਨੂੰ ਸਵੇਰੇ ਨਾਸ਼ਤੇ ਵਿੱਚ ਭੋਜਨ ਤੋਂ 1 ਘੰਟਾ ਪਹਿਲਾਂ ਖਾਧੇ ਜਾਣ ਵਾਲੇ ਅਜਿਹੇ ਡਰਾਈ ਫਰੂਟਾਂ ਬਾਰੇ ਦੱਸਾਂਗੇ, ਜਿਨ੍ਹਾਂ ਨੂੰ ਹੇਠ ਦਿੱਤੇ ਚਾਰਟ ਮੁਤਾਬਕ ਖਾ ਕੇ ਤੁਸੀਂ ਸਰੀਰ ਵਿੱਚ ਅਥਾਹ ਊਰਜਾ ਦਾ ਮਹਿਸੂਸ ਕਰੋਗੇ, ਬਲਕਿ ਤੁਹਾਡੇ ਸਰੀਰ ਅੰਦਰਲੀ ਅਜਿਹੀ ਫੌਜ ਵੀ ਨਿਸਲ ਹੋ ਜਾਵੇਗੀ ਜੀ ਜੋ ਮਨੁੱਖਾਂ ਨੂੰ ਬੁੱਢਾ ਕਰਦੀ ਹੈ। ਭਾਵ ਕਿ ਤੁਸੀਂ 40 ਸਾਲ ਦੀ ਉਮਰ ਵਿੱਚ ਵੀ 30 ਸਾਲ ਦੇ ਲੱਗੋਗੇ ਅਤੇ ਭਾਵੇਂ ਤੁਸੀਂ ਸਾਰਾ ਦਿਨ ਕਿਸੇ ਟੈਲੀਵਿਜ਼ਨ ਦੀ ਡਿਬੇਟ ਵਿੱਚ ਬੈਠ ਕੇ ਕਾਵਾਂ ਰੌਲੀ ਪਾਈ ਜਾਵੋ, ਤੁਹਾਨੂੰ ਦਿਮਾਗੀ ਥਕਾਵਟ ਬਿਲਕੁਲ ਮਹਿਸੂਸ ਨਹੀਂ ਹੋਵੇਗੀ। ਤੁਸੀਂ ਸਾਰਾ ਦਿਨ ਉੱਡੇ ਫਿਰੋਗੇ, ਤੁਹਾਨੂੰ ਥਕਾਵਟ ਬਿਲਕੁਲ ਨਹੀਂ ਹੋਵੇਗੀ। ਹਫ਼ਤਾਵਾਰੀ ਸਵੇਰ ਦੇ ਨਾਸ਼ਤੇ ਦਾ ਚਾਰਟ: ਸਭ ਕੁਝ ਰਾਤ ਨੂੰ ਭਿਉਂ ਕੇ ਰੱਖਣਾ ਅਤੇ ਸਵੇਰੇ ਖਾਣਾ।
ਇਹ ਸਾਰੀਆਂ ਚੀਜ਼ਾਂ ਰਾਤ ਨੂੰ ਭਿਉਂ ਕੇ ਰੱਖ ਦੇਣੀਆਂ ਅਤੇ ਸਵੇਰੇ ਖਾਣੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਚਬਾ ਚਬਾ ਕੇ ਖਾਓ। ਇਹਨਾਂ ਸਭ ਨੂੰ ਨਿਰਣੇ ਕਾਲਜੇ ਖਾਓ ਅਤੇ ਚਾਹ ਤੋਂ ਪਰਹੇਜ਼ ਰੱਖੋ ਤਾਂ ਸਭ ਤੋਂ ਵਧੀਆ ਹਨ, ਪਰ ਜੇ ਚਾਹ ਪੀਣ ਤੋਂ ਨਹੀਂ ਰਹਿ ਸਕਦੇ ਤਾਂ ਉਪਰੋਕਤ ਡਰਾਈ ਫਰੂਟ ਖਾਣ ਤੋਂ 1 ਘੰਟਾ ਬਾਅਦ ਪੀਓ। ਇਸ ਪੋਸ਼ਣ ਚਾਰਟ ਨਾਲ ਤੁਹਾਨੂੰ ਪ੍ਰੋਟੀਨ, ਹੈਲਦੀ ਚਰਬੀ, ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ, ਫਾਈਬਰ ਅਤੇ ਓਮੇਗਾ 3 ਵਰਗੇ ਮੁੱਖ ਤੱਤ ਮਿਲਣਗੇ ਅਤੇ ਤੁਸੀਂ ਰੋਗਾਂ ਤੋਂ ਬਚੇ ਰਹੋਗੇ। ਸਰੀਰਕ ਕਸਰਤ, ਪੈਦਲ ਤੁਰਨਾ ਜਾਂ ਜਿੰਮ ਲਾਉਣ ਵਰਗੀਆਂ ਗਤੀਵਿਧੀਆਂ ਵੀ ਜ਼ਰੂਰ ਕਰੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ।